ਅੱਜ ਮਹਾਮਾਦੀ ਕਿਰਪਾ ਹੋ ਰਹੀ ਹੈ ਸ਼ਰਮਾ ਪਰਿਵਾਰ ਨੇ ਗੈਜਟ ਗੁਰੂ ਦੇ ਨਾਮ ਤੇ ਜੋ ਲੋਕੋ ਨੇ ਇੱਕ ਸਹੂਲਤ ਦੇਂਦੀ ਕਿਉਂਕਿ ਅੱਜ ਕੰਪਿਊਟਰ ਦਾ ਯੋਗ ਹੈ ਮੋਬਾਈਲ ਦਾ ਯੋਗ ਹੈ ਔਰ ਖਾਸ ਤੌਰ ਤੇ ਬੱਚਿਆਂ ਨੇ ਅੱਜ ਮੋਬਾਈਲ ਸ਼ਾਪ ਤੋਂ ਲਈ ਹੈ ਜਿਸ ਦੇ ਵਿੱਚ ਇਸ ਇਲਾਕੇ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਔਰ ਈਜ਼ੀ ਜਿਵੇਂ ਆਪਾਂ ਕਹਿੰਦੇ ਨੇ ਜਿਹੜੇ ਕਿਲੋਗਰ ਦੀ ਮੇਨ ਮਾਰਕੀਟ ਹੈ ਉਸ ਵਿੱਚ ਇਹਨਾਂ ਵੱਲੋਂ ਇਸ ਇਲਾਕੇ ਨੂੰ ਕਿਉਂਕਿ ਲੋਕ ਕਾਫੀ ਮਾਤੌਨੀ ਜੁਮ ਜਾਂਦੇ ਸੀਗੇ ਹੁਣ ਉੱਥੇ ਜਾਣ ਦੀ ਲੋੜ ਨਹੀਂ ਪੈਗੀ ਹੋਮ ਡਿਲੀਵਰੀ ਦਾ ਕੰਮ ਹੋ ਗਿਆ ਨਾਲ ਕਰਦੇ ਵਿੱਚ ਹੀ ਮੈਂ ਤੁਹਾਡਾ ਸ਼ੁਕਰਗੁਜ਼ਾਰ ਬਰ ਮਿਹਰ ਕਿਰਪਾ ਕਰੇ ਮਹਾ ਮਈ ਕਿਰਪਾ ਕਰਨ ਨਵਰਾਤਰੀ ਨੇ ਬੜੇ ਜਨ ਨਵਰਾਤਰੀ ਨੇ ਬਹੁਤ ਬੁਰਮਾ ਵਰਕਾ ਉਹ ਮਹਾ ਮਈ ਕਿਰਪਾ ਕਰਨ ਉਹ ਇਹ ਬੱਚਾ ਜਿੰਨ ਦੁਨੀਆ ਚੋਂ ਵੀ ਜ਼ੱਕੀ ਕਰੇਗਾ ਔਰ ਬਿਜ਼ਨਸ ਆਪਣੇ ਮਾਪੇ ਦਾ ਪਰਿਵਾਰ ਦਾ ਨਾਮ ਰੋਸ਼ਨ ਕਰੇਗਾ ਸੀਐਮ ਸਾਹਿਬ ਆਏ ਹੈ ਜੇ ਤਦਾ ਮੋਹਲ ਦੇਖੋ ਅੱਜ ਸੀਐਮ ਸਾਹਿਬ ਦੇਖੋ ਸਭ ਤੋਂ ਵੱਡਾ ਤੋਹਫਾ ਹੈ ਕਿ ਨਸ਼ੇ ਦੇ ਵਿਰੁੱਧ ਮਹੀਮ ਚਲਾਉਣਾ ਪਰ ਖਾਸ ਤੌਰ ਤੇ ਸਾਡੇ ਸੀਐਮ ਸਾਹਿਬ ਸਰਪੰਗਨ ਸਿੰਘ ਮਾਨ ਜੀ ਉਰਾਵਾਦੀ ਪਾਰਟੀ ਦੇ ਕਨਵੀਨਰ ਸਰਗਿੰਦ ਕੇਜਰੀਵਾਲ ਸਾਹਿਬ ਜਿਹੜੇ 1.5 ਮਿੰਟ ਤੋਂ ਲਗਾਤਾਰ ਜੁਦ ਕੰਮ ਕਰ ਨਸ਼ੇ ਵਿਰੁੱਧ ਜਿਹੜਾ ਚੱਲ ਰਿਹਾ ਉਸ ਨੂੰ ਬਹੁਤ ਵੱਡਾ ਅੰਗਾਰਾ ਮਿਲਿਆ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਵੱਡਾ ਮੈਸੇਜ ਆ ਰਿਹਾ ਕਿਉਂਕਿ ਲੋਕ ਚਾਹੁੰਦੇ ਸੀ ਉਹਦੇ ਨਾਵੇ ਕਿ ਇਹ ਜਿਹੜਾ ਨਸ਼ੇ ਦੀ ਲਹਨਤ ਹੈ ਖਤਮ ਹੋਵੇ ਉਹ ਸਾਡੀ ਜਿਹੜੀ ਜਵਾਨੀ ਆਪਾਂ ਉਹਨੂੰ ਬਚਾ ਚੁੱਕੀ ਹੈ ਔਰ ਬਾਹਰਲੀਆਂ ਤਾਕਤਾਂ ਜਿਹੜੀਆਂ ਸਾਡਾ ਮੁਕਾਬਲਾ ਨਹੀਂ ਕਰ ਪਾਈਆਂ ਪਰ ਕਿਤੇ ਨਾ ਕਿਤੇ ਉਹ ਸਾਡੇ ਨਸ਼ਿਆਂ ਦੇ ਵਿੱਚ ਆ ਕੇ ਸਾਡੇ ਬੱਚਿਆਂ ਨੂੰ ਸਾਡੀ ਨੌਜਵਾਨੀ ਨੂੰ ਖਰਾਬ ਕਰ ਰਹੇ ਔਰ ਤਕਰੀਬਨ ਮੈਂ ਤਾਂ ਆਪਣੇ ਹਲਕੇ 'ਚ ਵੀ ਔਰ ਪੰਜਾਬ 'ਚ ਲੋਕਾਂ ਨੂੰ ਕਹਾਂਗਾ ਸਾਥ ਦਿਓ ਤੁਹਾਡਾ ਸਾਥ ਦਿਨਾ ਬਹੁਤ ਜ਼ਰੂਰੀ ਹੈ ਔਰ ਜਿਹੜਾ ਨਸ਼ਾ ਕਰਨ ਵਾਲਾ ਉਹਦਾ ਇਲਾਜ ਕਰਾਵਾਂਗੇ ਔਰ ਜਿਹੜਾ ਨਸ਼ਾ ਵਿਚਣ ਵਾਲਾ ਉਹਨੂੰ ਤਾਂ ਚੇਤਾਵਨੀ ਅਕਲੀ ਹੈ ਭਾਵੇਂ ਜਿਹਨੇ ਆਪਣਾ ਨੰਬਰ ਵੀ ਕਿਹਾ ਸਾਡੇ ਸਾਡੇ ਵੱਲ ਚੇਤਾਵਨੀ ਹੈ ਜਿਆਦਾ ਨਸ਼ਾ ਛੱਡ ਜਨ ਜਾਂ ਪੰਜਾਬ ਛੱਡ ਜਨ ਨਹੀਂ ਛੱਡਣਗੇ ਫਿਰ ਹਾਲਾਤਾਂ ਮਾਰੇ ਹੀ ਹੋਣਗੇ ਉਹਨਾਂ ਨੇ ਕਿਹਾ ਵੀ ਇੱਕ ਨੰਬਰ ਦਿੱਤਾ ਗਿਆ ਹੈ ਕਿ ਬਿਲਕੁਲ ਉਹ ਨੰਬਰ ਵੀ ਦਿੱਤਾ ਗਿਆ ਹੈ ਜਿਹੜਾ ਨੰਬਰ ਤੇ ਤੁਸੀਂ ਕਾਲ ਕਰੋਗੇ ਉਸ ਨੰਬਰ ਤੋਂ ਤੁਹਾਡੇ ਨਾਮ ਦਾ ਤੁਹਾਡੇ ਨੰਬਰ ਦਾ ਕੋਈ ਅਸਾ ਨਹੀਂ ਰਿਜ਼ਲਟ ਹੋਏਗਾ ਤੁਹਾਡੀ ਵੱਲ ਤੁਹਾਡਾ ਨਾਮ ਜਿਹੜਾ ਗੁਪਤ ਰੱਖਿਆ ਜਾਊਗਾ ਔਰ ਜਿਹੜਾ ਨਸ਼ਾ ਕਰਨ ਵਾਲਾ ਹੈ ਉਹਦਾ ਇਲਾਜ ਕਰਾਉਣਾ ਔਰ ਜਿਹੜਾ ਨਸ਼ਾ ਵਿਚਨ ਵਾਲਾ ਉਹਨੂੰ ਇਸ ਪੰਜਾਬ ਤੋਂ ਸਿਊਜ਼ਲ ਸ਼ਰਮਾ ਦੁਕਾਨ ਦਾ ਕੀ ਨਾਮ ਹੈ ਗਿਆਰਤ ਗੁਰੂ ਇਹ ਕਿਹੜੀ ਜਗ੍ਹਾ ਤੇ ਖੁੱਲਹੀ ਹੈ ਦੁਕਾਨ ਇਹ ਬੀਵੀਐਮ ਟੂਲੇ ਕੋਲ ਕਰੀਏ ਕਿੰਨੇ ਘਰ ਚੌਂਗਲੇ ਵਿੱਚ ਕੋਣ ਮੁੱਖ ਮਮਾ ਆਇਆ ਕੀ ਖਾਸ ਲੋਕਾਵਾਸੀ ਜੀਜਾ ਲੈ ਕੇ ਆਏ ਹੋਏ ਖਾਸ ਗਰਲਿਸ਼ ਵਾੜੀ ਫੁੱਲ ਲੱਗਿਆ ਤੇ ਜੋ ਜੋ ਸਾਡਾ ਆਈਫੋਨ ਦੇ ਮੋਡਲ ਦੇ ਮੋਡਲ ਸਾਡਾ ਹੈਗਾ 28 ਵੀ ਹੈਗਾ ਕਵਰ ਤੇ ਬੈਂਡ ਵੀ ਹੈ ਜੋ ਬਹੁਤ ਦੇ ਜੋ ਹੈਗਾ ਗਰਲਿਸ਼ ਦੀ ਵੈਰਾਈਟੀ ਸਾਰੀ ਹੈਗੀ ਹੈ ਤੇ ਬੋਇਜ਼ ਦੀ ਵੀ ਲੈਗੀ ਵੈਰਾਈਟੀ ਹੈਗੀ ਹੈ 21 ਸਾਲ ਕੇ ਇਹ ਦੁਕਾਨ ਖੋਲਈਆ ਕਿਹੜੇ ਏਰੀਆ ਦੇ ਵਿੱਚ ਕ੍ਰੀਮ ਏਰੀਆ ਦੇ ਵਿੱਚ ਦੁਕਾਨ ਖੋਲਈ ਜੀ ਇੱਥੇ ਦੁਕਾਨਦਾਰ ਵੀ ਜੀ ਆ ਕਿੰਦਾ ਦਾ ਏਰੀਆ ਏਰੀਆ ਵਧੀਆ ਸੀ ਭਾਲਿਆ ਕਿੰਦਾ ਲੱਗਦਾ ਦੇਖੋ ਦੁਕਾਨ ਕਿੱਥੇ ਖੋਲਈ ਕ੍ਰੀਮ ਏਰੀਆ ਠੀਕ ਹੈ ਨਾ ਦੋ ਰੋਕਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ ਦੁਕਾਨ ਤੇ ਆਣ ਕਿਹੜੀ ਐਸੀ ਚੀਜ਼ ਤੁਸੀਂ ਨਵੀਂ ਵੈਰਾਈਟੀ ਲਾ ਕੇ ਆਏ ਹੋ ਗੱਲ ਹੈ ਤੁਹਾਡੇ ਕੀ ਨਾਮ ਦਾ ਦੁਕਾਨ ਦਾ ਗੈਜਟ ਗੁਰੂ ਕੀ ਗੱਲਾਂ ਚੋਗੀਆਂ ਅੱਜ ਵੈਰਾਈਟੀ ਕੀ ਨਵੀਂ ਚੱਕਿਆ ਆ ਹੋਰ ਤਰ੍ਹਾਂ ਦੀ ਵੈਰਾਈਟੀ ਹੈ ਨਵੇਂ-ਨਵੇਂ ਕਵਰਸ ਆ ਗਏ ਨੇ ਤੁਸੀਂ ਦੇਖ ਸਕਦੇ ਹੋ ਅੱਜ ਕੱਲ ਸਟੋਨਸ ਵਾਲੇ ਜਿਹੜੇ ਲੋਕੀ ਪਸੰਦ ਕਰਦੇ ਆ ਗਰਲਸ ਪਸੰਦ ਕਰਦੀਆਂ ਸਭ ਤਰ੍ਹਾਂ ਦੀ ਵੈਰਾਈਟੀ ਰੱਖੀ ਹੋਈ ਹੈ ਵਾਚੇਸ ਹੈ ਜਿਹੜੇ 스마트 ਵਾਚੇਸ ਆਈਆਂ ਨੇ ਜਿਹੜੇ ਆ ਚਾਮਸ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਚਾਮਸ ਆ ਗਏ ਆ ਜਾਂ ਚਾਰਜਰ ਦੇ ਜਿਹੜੇ ਕਵਰਸ ਐ ਔਰ ਹੋਰ ਤਰ੍ਹਾਂ ਦੇ ਬਹੁਤ ਤਰ੍ਹਾਂ ਦੀ ਵੈਰਾਈਟੀਆਂ ਐ ਅੱਛਾ ਯੇ ਮਤਲਬ ਇੱਥੇ ਨਾ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਸੀਗੀ ਇੱਥੇ ਕੋਈ ਮੋਬਾਈਲ ਸ਼ਾਪ ਹੈ ਨਹੀਂ ਸੀਗੀ ਹਾਂਜੀ ਇਸ ਕਰਕੇ ਫਿਰ ਅਸੀਂ ਸੋਚਿਆ ਕਿ ਲੋਕਾਂ ਨੂੰ ਥੋੜਾ ਈਜ਼ੀ ਹੋ ਜਾਏਗਾ ਸ਼ਾਪਿੰਗ ਕਰਨਾ ਕਿ ਤੁਹਾਨੂੰ ਨਰਵਾਂ ਨੂੰ ਕੀ ਤੁਸੀਂ ਮੈਸੇਜ ਕਰਨਾ ਹੈ ਇੱਥੇ ਬਹੁਤ ਸਾਰੀ ਵੈਰਾਈਟੀ ਐ ਤੁਸੀਂ ਆਓ ਵਿਜ਼ਿਟ ਕਰੋ ਫਿਰ ਦੇਖੋ ਐਪਲ ਦੇ ਫੋਨ ਵੀ ਮਿਲੂਗਾ ਹਾਂਜੀ ਹਰ ਤਰ੍ਹਾਂ ਦੇ ਐਪਲ ਐਂਡਰੋਇਡ ਹਰ ਤਰ੍ਹਾਂ ਦੇ ਐ